ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to my channel. ਅੱਜ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਮਿਨੀ ਵਲੌਗ ਦਿਖਾਉਂਦੇ ਆ। ਕੱਲ੍ਹ ਰਾਤੀ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਤਾਂ ਦੇਖੋ ਪਿਛਲਾ ਵਿਊ। ਆਹ ਸਾਡਾ ਔਲਾ ਹੈ, ਆਮਲਾ ਮਤਲਬ ਜਿਹਨੂੰ ਕਹਿੰਦੇ ਆ। ਇਹ ਸੁੱਕ ਗਿਆ ਸੀ, ਬਟ ਹੁਣ ਇਹਨੂੰ ਪੱਤੇ ਆਣੇ ਸ਼ੁਰੂ ਹੋ ਗਏ ਆ। ਦੇਖੋ ਕਿੰਨੀ ਜ਼ਿਆਦਾ ਹਨੇਰੀ ਝੱਖੜ ਆਇਆ ਹੋਇਆ ਸੀ, ਸਾਰਾ ਕੁਛ ਅੰਬਾਂ ਨੂੰ ਬੂਰ ਲੱਗਾ ਸ਼ੁਰੂ ਹੋ ਗਿਆ। ਅਸੀਂ ਕੁਛ ਸਬਜ਼ੀਆਂ ਵਗੈਰਾ ਲਗਾਈਆਂ ਆ, ਤੁਰ ਪਈਆਂ। ਵੈਸੇ ਤੇ ਬਾਰਿਸ਼ ਦੀ ਵੇਟ ਕਰਦੇ ਸੀ, ਚਲੋ ਬਾਰਿਸ਼ ਪੈ ਗਈ, ਵਧੀਆ ਹੋ ਗਿਆ ਤੇ ਸਬਜ਼ੀਆਂ ਵੀ ਤੁਰ ਪੈਣਗੀਆਂ ਸਾਡੀਆਂ। ਅਸੀਂ ਸਰ੍ਹੋਂ ਲਗਾਈ ਹੈ, ਹੁਣ ਸਰ੍ਹੋਂ ਪੱਕਣ ਦੀ ਵੇਟ ਕਰਦੇ ਪਏ ਆ। ਰਾਤੀ ਹਨੇਰੀ ਬਹੁਤ ਜ਼ਿਆਦਾ ਆਈ ਸੀ, ਉਹਦੇ ਨਾਲ ਦੇਖੋ ਪਿਛਲੀਆਂ ਫਸਲਾਂ ਤਾਂ ਸਾਰੀਆਂ ਡਿੱਗ ਗਈਆਂ। ਇੱਧਰ ਸਾਡੇ ਮਾਤਾ ਜੀ ਬੈਠੇ ਨੇ ਤੇ ਦੂਸਰੀ ਸਾਈਡ ਤੇ ਸਾਡੀ ਲਾਡੋ ਰਾਣੀ ਨਹਾਈ ਨਹਾਈ ਕਰ ਰਹੀ ਹੈ। ਬੜੀ ਗੰਦੀ ਹੋ ਗਈ ਸੀ ਬਾਰਿਸ਼ ਦੇ ਨਾਲ, ਇਹ ਲੈ ਕੇ ਗਏ ਸੀਗੇ ਤੇ ਬਹੁਤ ਜ਼ਿਆਦਾ ਗੰਦੀ ਹੋ ਗਈ। ਕਹਿੰਦੇ ਚਲੋ ਮੈਂ ਫਿਰ ਇਹਨੂੰ ਵਾਸ਼ ਕਰ ਦਿੰਦਾ। ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ।